ਸ਼ਿਰੀਹੱਤਪੁਰ ਪਿੰਡ ਪਰ ਸਾਈ ਦੇ ਪਿੰਡ ਨੰਗਲਚੌਰ ਵਿੱਚ ਅੱਜ ਦੋ ਭਰਾਵਾਂ ਦੀ ਬਿਜਲੀ ਦੇ ਕਰੰਟ ਲੱਗਣ ਕਾਰਨ ਮੌਤ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਮਿਤਕ ਰਾਜਨ ਸਿੰਘ ਦੀ ਮਾਤਾ ਕਾਂਤਾ ਪਤਨੀ ਕਸ਼ਮੀਰ ਮਸ਼ੀਨੇ ਦੱਸਿਆ ਹੈ ਕਿ ਰਾਜਨ ਸਿੰਘ ਅਤੇ ਉਸ ਦੀ ਭੈਣ ਦਾ ਬੇਟਾ ਜਗਤਾਰ ਸਿੰਘ ਦੋਨਾਂ ਨੂੰ ਨੰਗਲਚੌਰ ਦੇ ਪਿੰਡ ਤੋਂ ਸਪਰੇ ਕਰਨ ਦਾ ਫੋਨ ਆਇਆ ਸੀ ਅਤੇ ਦੋਨੇ ਭਰਾ ਸਾਥੀਆਂ ਸਮੇਤ ਸਵੇਰੇ 8 ਵਜੇ ਨੰਗਲਚੌਰ ਸਪਰੇ ਕਰਨ ਆਏ ਸਨ। ਰਾਜਨ ਨਸੀਬ ਖੇਤਾਂ ਵਿੱਚ ਫਸਲ ਨੂੰ ਸਪਰੇਅ ਕਰ ਰਿਹਾ ਸੀ ਜਿਸ ਦਾ ਪੈਰ ਖੇਤਾਂ ਵਿੱਚ ਪਈ ਹੋਈ ਬਿਜਲੀ ਦੀ ਤਾਰ ਨਾਲ ਲੱਗਣ ਕਾਰਨ ਉਸ ਨੂੰ ਕਰੰਟ ਲੱਗ ਗਿਆ ਅਤੇ ਉਸ ਦੀ ਮਾਸੀ ਦੇ ਮੁੰਡੇ ਨੇ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹ ਵੀ ਕਰੰਟ ਦੀ ਝਪੇਟ ਵਿੱਚ ਆ ਗਿਆ ਜਿਸ ਕਾਰਨ ਦੋਨਾਂ ਨੂੰ ਮੌਕੇ ਉੱਤੇ ਮੌਤ ਹੋ ਗਈ ਮ੍ਰਿਤਕ ਨੂੰ ਦੂਜੇ ਸਾਥੀਆਂ ਵੱਲੋਂ ਸਰਕਾਰੀ ਹਸਪਤਾਲ ਦਾਖਲ ਕਰਵਾਇਆ ਗਿਆ ਜਿੱਥੇ ਡਾਕਟਰਾਂ ਵੱਲੋਂ ਦੋਨਾਂ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਗਿਆ ਇਸ ਮੌਕੇ ਪਰਿਵਾਰਕ ਮੈਂਬਰਾਂ ਨੇ ਦੋਨਾਂ ਭਰਾਵਾਂ ਦੀ ਮੌਤ ਦਾ ਕਾਰਨ ਕਿਸਾਨ ਅਤੇ ਬਿਜਲੀ ਵਿਭਾਗ ਦੀ ਅਣਗਹਿਲੀ ਦਾ ਕਾਰਨ ਦੱਸਿਆ ਹੈ। ਦੋਵੇਂ ਮਿਤਕ ਭਰਾਵਾਂ ਦੇ ਦੋ-ਦੋ ਬੱਚੇ ਤੇ ਮਾਤਾ ਅਤੇ ਪਤਨੀ ਛੱਡ ਗਏ ਹਨ। ਪਰਿਵਾਰ ਨੇ ਪ੍ਰਸ਼ਾਸਨ ਨੂੰ ਗਹਾਰ ਲਈ ਹੈ ਕਿ ਦੋਸ਼ੀਆਂ ਉੱਤੇ ਕੜੀ ਤੋਂ ਕੜੀ ਕਾਰਵਾਈ ਕੀਤੀ ਜਾਵੇ। ਆਓ ਦੇਖਦੇ ਹਾਂ ਗੁਰਸ਼ਨ ਕੁਮਾਰ ਦੀ ਵਿਸ਼ੇਸ਼ ਰਿਪੋਰਟ ਪਬਲਿਕ ਹਰਚਲ ਨਿਊਜ਼ ਚੈਨਲ ਸ਼੍ਰੀ ਹਰਪਿੰਦਪੁਰ। ਮੇਰਾ ਨਾਮ ਮਲਕੀਰ ਮਸੀਹ ਪਿੰਡ ਗਿਲਮਾਂਜ। ਉਹ ਮੇਰਾ ਬ੍ਰਦਰ ਹੀ ਇੱਕ ਤੇ ਇੱਕ ਮਾਸੀ ਦਾ ਪੋਤੇ ਆ। ਹਾਂਜੀ ਸਕਾਪਰਾ ਵੇਖੋ ਜੀ ਇਹਦੇ ਵਿੱਚ ਇੱਕ ਪ੍ਰਸ਼ਾਸਨ ਦੀ ਅੰਗੇਲੀ ਆ ਤੇ ਦੂਜੀ ਕਿਸਾਨ ਦੀ ਵਣਗੇਲੀ ਆ ਤਾਰਾਂ ਟੁੱਟੀਆਂ ਆ ਇਹ ਪ੍ਰਸ਼ਾਸਨ ਨੇ ਕੁਝ ਨਹੀਂ ਕੀਤਾ ਦੂਜਾ ਨੰਬਰ ਕਿਸਾਨ ਨੇ ਇਹ ਗੱਲ ਕਹੀ ਵੀ ਇਹਨਾਂ ਤਾਰਾਂ ਦੇ ਵਿੱਚ ਕਰੰਟ ਨਹੀਂ ਆਉਣ ਦਿਆ ਤੇ ਆਪ ਘਰੇ ਚਲਿਆ ਗਿਆ ਵਾ ਮਗਰ ਉਹ ਪੈਰੀ ਚ ਵੜ ਗਏ ਆ ਤੇ ਇਹਨਾਂ ਇੱਕ ਨੂੰ ਪਹਿਲੇ ਕਰੰਟ ਲਗਾ ਦੂਜਾ ਉਹਨੂੰ ਫੜਨ ਲੱਗਾ ਦੂਜੇ ਦੀ ਮੇਰੇ ਘਰ ਵਾਲੇ ਦਾ ਨਾਂ ਰਾਜੇ ਨੇ ਮੇਰਾ ਨਾਮ ਲੰਭਾ ਮੰਜ ਦੇ ਕੀ ਗੱਲ ਆ ਜੀ ਸਪਰੇ ਕਰਨ ਦੀ ਸਵੇਰੇ ਫੋਨ ਗਿਆਗੇ ਸਪਰੇ ਕਰਜੋ ਸਪਰੇ ਕਰਨਾ ਐਨ ਭਾਂਬੜੇ ਪਿੰਡ ਦਾ ਨਾਂ ਘਰੇ ਲੈ ਲੈਂਦੇ ਜੋ ਮੈਨੂੰ ਤੇ ਪਤਾ ਨਹੀਂ ਤੇ ਉੱਥੇ ਕਿਤੇ ਬੱਤੀ ਦੀ ਤਾਰ ਡਿੱਗੀ ਸੀ ਉਹਨਾਂ ਨੇ ਪੁੱਛਿਆ ਵੀ ਪਹਿਲੇ ਕਿ ਤੂੰ ਹੀ ਸੋਤ ਕਟਿਆ ਕਹਿੰਦੇ ਕਿ ਹਾਂ ਹੀ ਸੋਤ ਕਟਿਆ ਲੱਗੋ ਦੂਸਰੇ ਜਿਹੜੇ ਪਹਿਲੀਆਂ ਵਾਲੇ ਉਹ ਕਹਿੰਦੇ ਕਿ ਨਹੀਂ ਸੋਤ ਕਟਿਆ ਇੱਕ ਜਾਨੇ ਨੂੰ ਬੱਤੀ ਪਈ ਉਹ ਉੱਥੇ ਡੇਗੇ ਉਹਦੇ ਦੂਸਰੇ ਦੇ ਖਿਆਲ ਤੇ ਘਰੇ ਉਹਨੂੰ ਬਲਦੁਆਈ ਚੜ ਗਈ ਆ ਉਹ ਉਹਦੇ ਵੱਲ ਭੱਜਾ ਗਿਆ ਉਹਦੇ ਵੀ ਪੈਰ ਨਾ ਤਾਰ ਰੜ ਗਈ ਦੋਵੇਂ ਜਾਣੇ ਡੇਗ ਗਏ ਫੇਰ ਨਾ ਕਿਲੇ ਕੱਪੜੇ ਵੀ ਉਹਨਾਂ ਦੇ ਲਾਇ ਬੰਦਾ ਮਤਲਬ ਕਿ ਬੱਤੀ ਪਈ ਆ ਉਹਨਾਂ ਨੇ ਲੇੜੇ ਲਾਉ ਉਹਨਾਂ ਨੂੰ ਮਿੱਟੀ 'ਚ ਦਫਨਾਉ ਜਿਹੜੇ ਬੱਤੀ ਵਾਲੇ ਹੁੰਦੇ ਉਹਨਾਂ ਨੂੰ ਮਿੱਟੀ 'ਚ ਰੱਖਦੇ ਤੇ ਬੱਤੀ ਖਿੱਚੀ ਜਾਂਦੀ ਉਹਨਾਂ ਦੇ ਪੈਰ ਹੱਥ ਬਲੋ ਉਹਨਾਂ ਨੂੰ ਅdna ਹੀ ਹਸਪੀਟਲ ਚੋਕਲੇ ਲੈ ਕੇ ਤੇ ਉਹਨਾਂ ਦੇ ਕੱਪੜੇ ਵੀ ਨੁਟੜੇ ਨੇ ਤੁਸੀਂ ਆਪ ਹੀ ਸਿਆਣੇ ਜਿਹਨਾਂ ਦੱਸਿਆ ਨੇ ਕਿ ਸੋਚ ਕਟਿਆ ਵਾ ਤੇ ਤਸੁਰ ਵੀ ਤੇ ਉਹਨਾਂ ਦਾ ਹੀ ਹੋਗਾ ਸਾਹ ਵੀ ਉਹਨਾਂ ਨੂੰ ਨਿਕਾਜਾ ਮੁੰਡਾ ਹਾਂ ਕਿੰਨੇ ਬੱਚੇ ਆ ਨੋ ਬੱਜੀ ਆ ਵੀ ਕੋ ਇੱਕ ਮੇਰਾ ਨਿੱਕਾ ਮੁੰਡਾ ਵਾ ਇੱਕ ਸਕੂਲ ਨਰਸਰੀ ਤੇ ਬੈਠਾ ਉਹ ਲੇਗੀ ਕਾਂਤਾ ਗੇਲ ਮੰਜ ਦੇ ਮੇਰਾ ਬੇਟਾ ਰਾਜੇ ਤੇ ਜਿਹੜਾ ਦੂਸਰਾ ਉਹ ਆਪਣੇ ਵਾਂ ਮੈਨ ਫਟਨ ਵਰਤੀ ਪੀ ਸਪਰੇਇ ਕਰਨ ਆਏ ਉਹਨਾਂ ਪਰ ਵਾਲਿਆਂ ਨੇ ਕਿਹਾ ਪਈ ਸੋਚ ਕਟਿਆ ਵਾ ਉਹਨਾਂ ਕਟਿਆ ਨਹੀਂ ਇੱਕ ਜਣਾ ਡਿੱਗਾ ਵਾ ਤੇ ਉਹ ਦੂਜਾ ਵੇਖਣ ਗਿਆ ਆ ਵੀ ਘਰ ਘਬਰਾਟ ਹੋ ਗਈ ਉਹਨੂੰ ਤੇ ਉਹ ਵੀ ਨਾਲ ਹੀ ਲੱਗ ਗਿਆ ਇਹਨਾਂ ਗਿੱਲੇ ਕੱਪੜਿਆਂ ਦੇ ਵਿੱਚ ਹੀ ਉਹ ਵਿਖਲੇ ਹਸਪੀਟਲ ਸੁਟਿਆ ਉਹ ਯੂਨਾ ਨੂੰ ਵੇਖਿਆ ਨਹੀਂ ਜਾਚਿਆ ਨਹੀਂ ਉਹਨਾਂ ਦਾ ਕਸੂਰ ਪਹਿਲੀ ਵਾਲਿਆਂ ਦਾ ਕਿੱਥੋਂ ਦੇ ਆ ਪਹਿਲੀ ਉਹਦੇ ਪਤਾ ਨਹੀਂ ਜੀ ਹੁਣ ਤਾਂ ਭਾਅ ਵਧੇ ਕਹਿੰਦੇ ਆ ਭਾਅ ਵਧائیںਗੇ ਅੱਛਾ ਇਹੋ ਹੀ ਹਨ ਇਨਸਾਫ ਹੀ ਚਾਹੀਦਾ ਬੱਸ